J D eight one three ਵਿੱਚ ਸਭ ਦਾ welcome ਆ। ਅੱਜ ਦੇ ਵੀਡੀਓ ਵਿੱਚ ਤੁਲਸੀ ਸੰਬੰਧੀ ਗੱਲ ਕਰਾਂਗੇ, ਕਿਉਂਕਿ ਸਰਦੀਆਂ ਦੇ ਵਿੱਚ ਜਦੋਂ ਠੰਡ ਵਧਣੀ ਸ਼ੁਰੂ ਹੋ ਜਾਂਦੀ ਹੈ ਤੇ ਤੁਲਸੀ ਦੇ ਪੱਤੇ ਸੁੱਕ ਜਾਂਦੇ ਨੇ। ਪੱਤੇ ਤਾਂ ਭਾਰੀ ਠੰਡ ਦੇ ਨਾਲ ਸੁੱਕਦੇ ਹੀ ਨੇ, ਇਹ ਜੜ੍ਹਾਂ ਤੋਂ ਹੀ ਪੌਦੇ ਪੂਰੇ ਸੁੱਕ ਜਾਂਦੇ ਨੇ, ਤਾਂ ਹਰ ਸਾਲ ਨਵੇਂ ਪੌਦੇ ਲਾਉਣੇ ਪੈਂਦੇ ਨੇ। ਅੱਜ ਅਸੀਂ ਕੁਝ ਉਪਰਾਲਾ ਕਰਕੇ ਦੇਖਾਂਗੇ, ਜੇਕਰ ਇੱਦਾਂ ਉਪਰਾਲਾ ਕੀਤਿਆਂ ਇਹ ਪੌਦੇ ਬਚ ਜਾਣ ਤੇ ਫਿਰ ਅਗਲੇ ਸੀਜ਼ਨ ਦੇ ਵਿੱਚ ਜਲਦੀ ਤੁਲਸੀ ਦੇ ਪੱਤੇ ਤਿਆਰ ਹੋ ਜਾਂਦੇ ਨੇ, ਨਹੀਂ ਤੇ ਫਿਰ ਮਈ ਜੂਨ ਦੇ ਵਿੱਚ ਇਹ ਜੋ ਇਹਨਾਂ ਦੇ ਪੌਦਿਆਂ ਦੇ ਉੱਪਰ ਬੀਜ ਨੇ, ਇਹ ਆਪਣੇ ਆਪ ਕਿਰੇ ਹੁੰਦੇ ਨੇ ਔਰ ਪੌਦੇ ਉੱਗ ਜਾਂਦੇ ਆ। ਮਈ ਜੂਨ ਦੇ ਵਿੱਚ ਫਿਰ ਪੌਦੇ ਲੱਗਦੇ ਨੇ। ਜਦੋਂ ਠੰਡ ਹੋਣੀ ਸ਼ੁਰੂ ਹੋ ਗਈ ਔਰ ਸੁੱਕਣ ਤੋਂ ਪਹਿਲੇ ਹੀ ਤੁਲਸੀ ਦੇ ਜੋ ਪੱਤੇ ਨੇ ਇਹ ਕੱਟ ਕੇ ਰੱਖ ਲਏ ਸੀ। ਇਹਨਾਂ ਨੂੰ ਛਾਵੇਂ ਕਮਰੇ ਦੇ ਅੰਦਰ ਸੁਕਾਉਣ ਦੇ ਲਈ ਪਾਇਆ ਹੋਇਆ, ਕਿਉਂਕਿ ਹਵਾ ਦੇ ਵਿੱਚ ਨਮੀ ਆ, ਇਸ ਕਰਕੇ ਇਹ ਜਲਦੀ ਸੁੱਕ ਨਹੀਂ ਰਹੇ। ਇਹਨਾਂ ਨੂੰ ਸੁਕਾ ਕੇ ਰੱਖਾਂਗੇ, ਉਹ ਪੂਰਾ ਸਾਲ ਇਹਨਾਂ ਦੀ ਵਰਤੋਂ ਕਰ ਸਕਦੇ ਹਾਂ। ਜੇਕਰ ਹਵਾ ਦੇ ਵਿੱਚ ਗਰਮੀ ਹੋਏ ਤੇ ਫਿਰ ਇਹ ਛਾਵੇਂ ਵੀ ਬਹੁਤ ਜਲਦੀ ਸੁੱਕ ਜਾਂਦੇ ਨੇ। ਹੁਣ ਇਹ ਦੇਖੋ, ਅਜੇ ਵੀ ਦੇਖਣ ਨੂੰ ਇਹ ਹਰਿਆਈ ਇਹਨਾਂ ਦੇ ਵਿੱਚ ਨਜ਼ਰ ਆ ਰਹੀ ਆ। ਤਕਰੀਬਨ ਦਸ ਪੰਦਰਾਂ ਦਿਨ ਇਹਨਾਂ ਨੂੰ ਸੁੱਕਣੇ ਪਾਇਆਂ ਨੂੰ ਹੋ ਗਏ ਨੇ, ਪਰ ਪੂਰੀ ਤਰ੍ਹਾਂ ਅਜੇ ਨਹੀਂ ਸੁੱਕੇ, ਅਜੇ ਹੋਰ ਵੀ ਟਾਈਮ ਨਾਲ ਲੱਗੂਗਾ। ਇਹਨਾਂ ਦੀ ਵਰਤੋਂ ਆਪਾਂ ਆਫ ਸੀਜ਼ਨ ਦੇ ਵਿੱਚ ਕਰ ਸਕਦੇ ਹਾਂ। ਇਹ ਮੈਂ ਪੌਦਿਆਂ ਨੂੰ ਸੁੱਕਣ ਤੋਂ ਬਚਾਉਣ ਦੇ ਲਈ ਪਹਿਲੀ ਵਾਰੀ ਉਪਰਾਲਾ ਕਰਕੇ ਦੇਖ ਰਿਹਾ। ਇਹ ਪੌਦਿਆਂ ਦੇ ਉੱਪਰ ਪਰਾਲੀ ਪਾ ਦਿੱਤੀ ਆ ਤਾਂ ਜੋ ਤੁਲਸੀ ਦੇ ਪੌਦਿਆਂ ਨੂੰ ਠੰਡ ਦੀ ਮਾਰ ਘੱਟ ਪਵੇ। ਪੱਤੇ ਤਾਂ ਇਹਦੇ ਸੁੱਕ ਹੀ ਜਾਣੇ ਨੇ, ਪਰ ਕਰ ਉਪਰਾਲਾ ਕਰਕੇ ਦੇਖਦੇ ਹਾਂ, ਹੋ ਸਕਦਾ ਪੌਦੇ ਬਚ ਜਾਣ। ਜੇ ਪੌਦੇ ਬਚ ਜਾਂਦੇ ਆ ਤੇ ਫਿਰ ਆਪਾਂ ਤੁਲਸੀ ਦੇ ਪੱਤੇ ਦੋ ਮਹੀਨੇ ਪਹਿਲੇ ਹੀ ਵਰਤੋਂ ਦੇ ਲਈ ਤਾਜ਼ੇ ਪੌਦਿਆਂ ਤੋਂ ਲੈ ਸਕਦੇ ਹਾਂ। ਸੋ ਇਹ ਨਵਾਂ ਉਪਰਾਲਾ ਮੈਂ ਪਹਿਲੀ ਵਾਰੀ ਕਰਕੇ ਦੇਖ ਰਿਹਾ। ਜੇਕਰ ਇਹ ਕਾਮਯਾਬ ਹੋ ਗਿਆ ਤੇ ਫਿਰ ਇਹਨੂੰ ਹਰ ਸਾਲ ਲਾਗੂ ਕਰਾਂਗੇ। ਜੇ ਕਾਮਯਾਬ ਨਾ ਹੋਇਆ ਤੇ ਫਿਰ ਇਹਦੇ ਵਿੱਚ ਕੁਝ ਸੁਧਾਰ ਕਰਕੇ ਕੋਈ ਹੋਰ ਨਵਾਂ ਉਪਰਾਲਾ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਪੌਦਿਆਂ ਨੂੰ ਸੁੱਕਣ ਤੋਂ ਬਚਾਇਆ ਜਾ ਸਕੇ। ਇਹ ਇੱਦਾਂ ਉੱਤੇ ਪਰਾਲੀ ਪਾ ਦਿੱਤੀ ਗਈ ਆ। ਇਹ ਜੋ ਵੱਡਾ ਪੌਦਾ ਆ, ਇਹਦੇ ਉੱਪਰ ਕਿਉਂਕਿ ਉੱਚਾ ਜ਼ਿਆਦਾ, ਇੱਕ ਪੌਦਾ ਇਹ ਉੱਚਾ ਆ, ਇਹਦੀ ਕਟਿੰਗ ਨਹੀਂ ਕੀਤੀ ਸੀ। ਇਹ ਦੇਖੋ, ਇਹ ਵੀ ਪੱਤੇ ਪੀਲੇ ਹੋ ਗਏ ਨੇ, ਸੁੱਕ ਕੇ ਝੜ ਜਾਣੇ ਨੇ, ਪਰ ਇਹ ਢੱਕਣ ਦੇ ਲਈ ਕੋਈ ਉੱਚੀ ਚੀਜ਼ ਨਾ ਹੋਣ ਕਾਰਨ ਇਹ ਰਹਿਣ ਦਿੱਤੇ ਨੇ ਔਰ ਬਾਕੀ ਜੋ ਢੱਕਣ ਯੋਗ ਹੀ ਢੱਕ ਦਿੱਤੇ ਗਏ। ਇਹ ਤੁਹਾਨੂੰ ਉਪਰਾਲਾ ਕਰਕੇ ਦੱਸਿਆ ਜੀ ਤੁਲਸੀ ਦੇ ਪੌਦੇ ਸੁੱਕਣ ਤੋਂ ਬਚਾਉਣ ਦੇ ਲਈ। ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਵੀਡੀਓ ਦੇਖਣ ਲਈ ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ।